ਮਹਾਰਾਜ ਨੇ ਕਿਹਾ, ਕੱਲਿਆ, ਜਦੋਂ ਤੁਸੀਂ ਕਿਰਪਾਨ ਦਾ ਅਦਬ ਕਰਨਾ ਛੱਡ ਦਿੱਤਾ ਜਾਂ ਕਿਸੇ ਨੇ ਗਲ ਦੇ ਵਿੱਚ ਪਾ ਲਈ, ਤਾਂ ਸਮਝੋ ਕਿ ਤੁਹਾਡਾ ਰਾਜ ਭਾਗ ਖਤਮ ਹੋ ਜਾਏਗਾ। ਉਹਨੇ ਰਾਏ ਕੱਲਾ ਤੇ ਕਿਰਪਾਨ ਦੀ ਬਖਸ਼ਿਸ਼ ਲੈ ਕੇ ਚਲਾ ਗਿਆ ਘਰੇ। ਇਹਨੇ ਬੜੀ ਸੇਵਾ ਕੀਤੀ, ਫਿਰ ਇਹਦੇ ਪੁੱਤਰ ਨੇ ਬੜੀ ਸੇਵਾ ਕੀਤੀ। ਅੱਗੋਂ ਪੋਤਰਾ ਬੈਠਾ, ਉਹ ਮਲਾਣਿਆਂ ਦੀ ਸੰਗਤ ਦੇ ਵਿੱਚ ਪੈ ਗਿਆ। ਤੁਰਕ ਨੇ ਜਿਹੜੇ ਉਹਨੂੰ ਸਮਝਾਉਣ ਵੀ ਤੁਹਾਡੇ ਜਿਹੜੇ ਵਡੇਰੇ ਹੋਏ ਨੇ ਇਹ ਹਿੰਦੂਆਂ ਦੇ ਗੁਰੂ ਨੂੰ ਮੰਨਦੇ ਸਨ ਤੇ ਤੁਸੀਂ ਆ ਕੀ ਹਿੰਦੂਆਂ ਦੇ ਗੁਰੂ ਦੀ ਪੂਜਾ ਕਰਦੇ ਹੋ, ਕਿਰਪਾਨ ਰੱਖੀ ਰੱਖਦੇ ਹੋ ਹਰ ਟਾਈਮ। ਰਾਏ ਕੱਲੇ ਦੇ ਪੋਤਰੇ ਨੂੰ ਤੁਰਕ ਕਹਿੰਦੇ, ਇਹਨੂੰ ਗਲ 'ਚ ਪਾਇਆ ਕਰੋ, ਕਿੰਨੀ ਵਧੀਆ ਕਿਰਪਾਨ ਏ। ਇਹਨੇ ਉਹਨਾਂ ਦੇ ਬਾਰ-ਬਾਰ ਕਹਿਣ ਤੇ ਇਹਨੇ ਗਲ 'ਚ ਪਾ ਲਈ ਤੇ ਗਲ 'ਚ ਪਾ ਕੇ ਉਸੇ ਵੇਲੇ ਸ਼ਿਕਾਰ ਖੇਡਣ ਲਈ ਤੁਰ ਪਿਆ ਨਾਲ ਸੈਨਿਕਾਂ ਨੂੰ ਲੈ ਕੇ। ਵੇਖਿਆ ਇੱਕ ਹਿਰਨ ਤੁਰਿਆ ਜਾ ਰਿਹਾ, ਇਹਨੇ ਹਿਰਨ ਨੂੰ ਵੇਖ ਕੇ ਉਸੇ ਵੇਲੇ ਹਿਰਨ ਦਾ ਪਿੱਛਾ ਕੀਤਾ। ਬੰਦਿਆਂ ਨੂੰ ਕਿਹਾ, ਤੁਸੀਂ ਇੱਥੇ ਖੜ੍ਹ ਜਾਓ, ਹੰਕਾਰ ਦੇ ਨਾਲ ਇਕੱਲਾ ਹੀ ਗਿਆ, ਮੈਂ ਸ਼ਿਕਾਰ ਕਰਾਂਗਾ। ਕਿਰਪਾਨ ਮਹਾਰਾਜ ਦੀ ਇਹਦੇ ਹੱਥ 'ਚ, ਜਦੋਂ ਹਿਰਨ ਅੱਗੇ ਆਇਆ ਇਹਨੇ ਇੱਕਦਮ ਮਿਆਨ 'ਚੋਂ ਕਿਰਪਾਨ ਕੱਢ ਕੇ ਹਿਰਨ ਦੇ ਮਾਰੀ। ਹਿਰਨ ਹੈ ਜਿਹੜਾ ਉਹਦਾ ਕੱਖ ਨਾ ਵਿਗੜਿਆ, ਉਹ ਛਾਲ ਮਾਰ ਕੇ ਬਚ ਗਿਆ। ਤੇ ਜਿਹੜਾ ਰਾਏ ਕੱਲੇ ਦਾ ਪੋਤਰਾ ਸੀ, ਜਦੋਂ ਇਹਨੇ ਤਿੱਖੀ ਤਲਵਾਰ ਗੁਰੂ ਗੋਬਿੰਦ ਸਿੰਘ ਵਾਲੀ ਮਾਰੀ ਹਿਰਨ ਦੇ, ਇਹਦਾ ਹੱਥ ਤਿੜਕ ਕੇ ਨਾ ਉਹ ਕਿਰਪਾਨ ਇਹਦੇ ਪੱਟ ਤੇ ਆ ਵੱਜੀ। ਜਦੋਂ ਇਹਦੇ ਪੱਟ ਤੇ ਕਿਰਪਾਨ ਵੱਜੀ, ਇਹਦਾ ਪੱਟ ਚੀਰਿਆ ਗਿਆ। ਘੋੜੇ ਤੇ ਸਵਾਰ ਸੀ, ਘੋੜੇ ਤੋਂ ਠਾਂ ਡਿੱਗ ਗਿਆ। ਹਾਏ ਹਾਏ ਕੁਰਲਾਉਂਦਾ, ਰੌਲਾ ਪਾਉਂਦਾ। ਸੈਨਿਕ ਦੂਰ ਨੇ ਨਾਲ ਦੇ ਨੇ ਜਿਹੜੇ, ਉਹਨਾਂ ਨੂੰ ਆਵਾਜ਼ ਪਹੁੰਚੀ, ਕੌਣ ਏ ਹਾਏ ਹਾਏ ਕਰਦਾ। ਨੇੜੇ ਪਹੁੰਚੇ, ਵੇਖਿਆ। ਉਹਨਾਂ ਨੇ ਉਸੇ ਵੇਲੇ ਪਾਲਕੀ ਮੰਗਾਈ। ਜਦ ਵੇਖਿਆ ਪੱਟ ਕੱਟਿਆ ਗਿਆ। ਰਾਏ ਕੱਲੇ ਦਾ ਪੋਤਰੇ ਨੂੰ ਪਾਲਕੀ ਚ ਬਹਾਇਆ ਤੇ ਜਦੋਂ ਲੈ ਕੇ ਜਾ ਰਹੇ ਨੇ, ਆਪਾਂ ਕੱਲ ਸੁਣਿਆ ਕਿ ਰਾਹ ਦੇ ਵਿੱਚ ਹੀ ਮਰ ਗਿਆ, ਘਰ ਵੀ ਨਾ ਪਹੁੰਚ ਸਕਿਆ। ਮਹਾਰਾਜ ਦਾ ਬਚਨ ਸੀ ਨਾ ਵੀ ਇਹ ਕਿਰਪਾਨ ਨੂੰ ਗਲ 'ਚ ਨਹੀਂ ਪਾਉਣਾ, ਇਹ ਸਤਕਾਰ ਦੇ ਲਈ ਤੁਹਾਨੂੰ ਦਿੱਤੀ ਏ। ਸਾਧ ਸੰਗਤ ਜੀ, ਇਸ ਤਰ੍ਹਾਂ ਰਾਏ ਕੱਲੇ ਦੇ ਪੋਤਰੇ ਦਾ ਅੰਤ ਹੋਇਆ।